ਬਠਿੰਡਾ ਜ਼ਿਲ੍ਹੇ ਦੇ ਅਧੀਨ ਪੈਂਦੇ ਪਿੰਡ ਚੱਕ ਅਤਰ ਸਿੰਘ ਵਾਲਾ ਵਿਖੇ ਸੰਤ ਬਾਬਾ ਗੰਗਾ ਦਾਸ ਜੀ ਬੇਰੀ ਵਾਲੇ ਦੀ 35ਵੀਂ ਬਰਸੀ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਈ ਗਈ। ਇਹ ਬਰਸੀ ਹਰ ਸਾਲ 15 ਭਾਦੋਂ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਉਪਰੰਤ 17 ਭਾਦੋਂ ਨੂੰ ਭੋਗ ਉਪਰੰਤ ਮਨਾਈ ਜਾਂਦੀ ਹੈ। ਇਸ ਵਿੱਚ ਦੂਰ ਨੇੜੇ ਤੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਹਨ। ਇਸ ਮੌਕੇ ਗੁਰੂ ਕੇ ਅਤੁੱਟ ਵੀ ਲੰਗਰ ਵਰਤਾਏ ਗਏ ਅਤੇ ਢਾਡੀ ਤੇ ਰਾਗੀ ਸਿੰਘਾਂ ਨੇ ਗੁਰੂ ਦਾ ਜਸ ਗਾਇਨ ਕੀਤਾ।
ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਸਿਮਰਤ ਸਭ ਮਲ ਖੋਈ। ਗੁਣ ਨਿਧਾਨ।
ਸਗਲ ਸਮਗਰੀ ਤੁਮਰੈ
ਸੁਪਰ ਭਾਰੀ, ਤੁਮਰੇ ਹੋਇ ਸੋ ਆਗਿਆਕਾਰੀ।
ਤੁਮਰੀ ਗਤ ਮਿਤ। ਜਪੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚੜਾਈ, ਤੇਗ ਵਾਹੀ, ਦੇਗ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ।
ਤਿਨ ਭੇਟਤ ਦੁਰਮਤ ਖੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਗੰਗਾ ਦਾਸ ਜੀ ਬੇਰੀ ਵਾਲੇ ਉਦਾਸੀਨ ਸੰਪਰਦਾਇ, ਤਿਨਾਂ ਦੀ ਬਰਸੀ ਨੂੰ ਸਮਰਪਿਤ ਸਮੂਹ ਸਰਬੱਤ ਨਗਰ ਨਿਵਾਸੀ ਸੰਗਤਾਂ, ਨਗਰ ਚੱਕ ਅਤਰ ਸਿੰਘ ਵਾਲਾ ਗ੍ਰਾਮ ਪੰਚਾਇਤ ਦੇ ਸਹਿਯੋਗ ਸਦਕਾ ਜੋ ਹਰ ਸਾਲ ਦੀ ਤਰ੍ਹਾਂ ਬਰਸੀ ਮਨਾਈ ਜਾਂਦੀ ਹੈ ਸੰਤਾਂ ਦੀ ਜੀ। ਇਸ ਸਾਲ ਵੀ ਸੰਤਾਂ ਦੀ ਬਰਸੀ ਨੂੰ ਸਮਰਪਿਤ ਜੋ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿੰਨਾਂ ਦੀ ਓਟ ਆਸਰਾ ਲੈਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸਨ, ਜੋ ਕਿ ਬਾਣੀ ਦੇ ਜਾਪ ਸੰਪੂਰਨ ਭੋਗ ਉਪਰੰਤ ਇਸ ਵਕਤ ਸਰਬੱਤ ਸੰਗਤਾਂ ਦੇ ਵੱਲੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਨਤਮਸਤਕ ਹੋ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕੀਤਾ ਜਾ ਰਿਹਾ ਹੈ ਜੀ। ਸੰਤ ਬਾਬਾ ਗੰਗਾ ਦਾਸ ਜੀ ਦਾ ਇਹ ਸਥਾਨ ਨਗਰ ਚੱਕ ਅਤਰ ਸਿੰਘ ਵਾਲਾ ਵਿਖੇ ਜੋ ਸੁਭਾਇਮਾਨ ਹੈ ਤੇ ਹਰ ਸਾਲ ਇਸ ਸਥਾਨ ਦੇ ਉੱਪਰ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਪਹੁੰਚ ਕਰਕੇ ਗੁਰੂ ਘਰ ਦਾ ਸੰਤ ਬਾਬਾ ਗੰਗਾ ਦਾਸ ਜੀ ਬੇਰੀ ਵਾਲੇ ਤਿੰਨਾਂ ਦੇ ਅਸਥਾਨਾਂ ਤੇ ਸਿਰ ਝੁਕਾਉਂਦੇ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਬਰਸੀ ਕਿੰਨਵੀਂ ਹੈ ਜੀ?
ਇਹ ਸੰਗਤ ਜੀ 35ਵੀਂ ਬਰਸੀ ਹੈ ਜੋ ਕਿ ਸੰਗਤਾਂ ਦੇ ਦੁਆਰਾ ਮਨਾਈ ਜਾ ਰਹੀ ਹੈ ਜੀ।
ਸੰਗਤਾਂ ਕਿੱਥੋਂ ਕਿੱਥੋਂ ਪਹੁੰਚਦੀਆਂ ਇੱਥੇ?
ਇਸ ਥਾਂ ਤੇ ਜੀ ਨੇੜੇ ਨੇੜੇ ਇਲਾਕੇ ਦੇ ਵਿੱਚੋਂ, ਸਾਰੇ ਹੀ ਇਲਾਕੇ ਦੇ ਵਿੱਚੋਂ ਸੰਗਤਾਂ ਪਹੁੰਚਦੀਆਂ ਨੇ। ਖਾਸ ਕਰਕੇ ਜੋ ਫਿਰੋਜ਼ਪੁਰ ਦਾ ਇਲਾਕਾ ਹੈ, ਘੱਲ ਖੁਰਦ ਨਗਰ ਘੱਲ ਖੁਰਦ, ਇਸ ਤੋਂ ਇਲਾਵਾ ਬਠਿੰਡਾ ਸੰਗਤਾਂ ਦਾ ਜੋ ਜੱਦੀ ਪਿੰਡ ਹੈ ਦੋਦਾ ਪਿੰਡ, ਉੱਥੋਂ ਵੀ ਸੰਗਤ ਆਉਂਦੀ ਹੈ। ਇਸ ਤੋਂ ਇਲਾਵਾ ਮਾਨਸਾ ਅਤੇ ਜੋ ਰਾਜਸਥਾਨ ਸਾਈਡ ਦਾ ਇਲਾਕਾ ਹੈ, ਇੱਥੋਂ ਵੀ ਸੰਗਤਾਂ ਇਸ ਥਾਂ ਤੇ ਪਹੁੰਚ ਕੇ ਨਤਮਸਤਕ ਹੁੰਦੀਆਂ ਨੇ। ਇਸ ਤੋਂ ਇਲਾਵਾ ਵੱਖ-ਵੱਖ ਕਵਿਸ਼ਰੀ ਸਿੰਘਾਂ ਦੁਆਰਾ ਤੇ ਜੋ ਲੋਕ ਗਾਇਕ ਨੇ, ਇਹਨਾਂ ਦੁਆਰਾ ਵੀ ਸੰਗਤਾਂ ਦੀ ਮਹਾਨਤਾ ਨੂੰ ਗਾਇਨ ਕੀਤਾ ਜਾਂਦਾ ਹੈ ਜੀ।
ਇਹ ਬਾਬਾ ਗੰਗਾ ਦਾਸ ਜੀ ਦਾ ਜੋ ਜਨਮ ਸਥਾਨ ਹੈਗਾ, ਉਹ ਦੋਦਾ ਪਿੰਡ ਆ ਮੁਕਤਸਰ ਜ਼ਿਲ੍ਹੇ ਦੇ ਵਿੱਚ। ਉੱਥੋਂ ਬਾਬਾ ਜੀ ਬਚਪਨ ਤੋਂ ਹੀ ਇਹ ਸਾਧ ਰੂਪੀ ਦੇ ਵਿੱਚ ਸੀਗੇ ਤੇ ਘੱਲ ਖੁਰਦ ਜਾ ਵੜੇ ਸੀ। ਘੱਲ ਖੁਰਦਾਂ ਤੋਂ ਇਹ ਪਿੰਡ ਚੱਕ ਅਤਰ ਸਿੰਘ ਵਾਲਾ ਆ ਗਏ ਸੀਗੇ। ਇੱਥੇ ਬਾਬਾ ਜੀ ਨੇ ਬੇਰੀ ਦੇ ਥੱਲੇ ਖੱਟੀਆਂ ਪਈਆਂ ਸੀਗੀਆਂ, ਸਮਾਧੀ ਲੈ ਲਈ ਸੀਗੀ, ਅਗਨ ਭੇਟ ਹੋ ਗਏ ਸੀਗੇ। ਉਦੋਂ ਬਾਅਦ ਥੋੜ੍ਹਾ ਚਿਰ ਲੰਘ ਕੇ, ਕੋਈ ਕਾਫੀ ਸਾਲ ਲੰਘ ਗਏ ਸੀਗੇ। ਉਦੋਂ ਬਾਅਦ ਘੱਲ ਖੁਰਦ ਦੀ ਸੰਗਤ ਨੇ ਆ ਕੇ ਇੱਥੇ ਅਖੰਡ ਪਾਠ ਪ੍ਰਕਾਸ਼ ਕਰਾਇਆ ਤੇ ਨਾਲ ਹੀ ਆਪਣੀ ਸੰਗਤ ਨੇ ਸਹਿਯੋਗ ਦਿੱਤਾ। ਫਿਰ 15 ਭਾਦੋ ਨੂੰ ਇੱਥੇ ਅਖੰਡ ਪਾਠ ਪ੍ਰਕਾਸ਼ ਕਰਕੇ 17 ਭਾਦੋ ਨੂੰ ਭੋਗ ਪਾਏ ਜਾਂਦੇ ਹਨ। ਇੱਥੇ ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਕਾ ਲੰਗਰ ਵੀ ਅਟੁੱਟ ਵਰਤਦਾ ਗਾ ਤੇ ਮੇਲਿਆਂ ਨੂੰ ਮੇਲਾ ਲੱਗਣ ਲੱਗ ਗਿਆ। ਸੁੱਖਾਂ ਲੋਕਾਂ ਦੀਆਂ ਪੂਰੀਆਂ ਹੁੰਦੀਆਂ। ਜੋ ਵੀ ਇੱਥੇ ਬਾਹਰੋਂ ਜਾਂ ਦੂਰੋਂ ਦਾਰੋਂ ਸੰਗਤ ਆਉਂਦੀ ਆ, ਉਹ ਦੱਸਦੀ ਆ ਵੀ ਅਸੀਂ ਜੋ ਸੁੱਖ ਸੁੱਖੀ ਆ, ਸਾਡੀ ਬਾਬਾ ਜੀ ਨੇ ਪੂਰੀ ਕੀਤੀ ਆ।